Waheguru Ji Ka Khalsa, Waheguru Ji Ki Fateh ਜੀ। ਅੱਜ ਆਪਾਂ ਮੇਰੀ ਇਸ ਕਿਤਾਬ ਜਪੁ ਜੀ ਸਾਹਿਬ ਦੇ ਉੱਨੀਵੇਂ ਪੇਜ ਤੇ ਜਿਹੜੀ ਹੈ ਪਹਿਲੀ ਪੌੜੀ ਦੀ ਚੌਥੀ ਪੰਕਤੀ ਆ, ਸਹਿਸ ਸਿਆਣਪਾਂ ਲੱਖ ਹੋਹੇ ਤਾਂ ਇੱਕ ਨਾ ਚੱਲੇ ਨਾਲ, ਉਸ ਬਾਰੇ ਗੱਲ ਕਰਾਂਗੇ ਜੀ। ਤੇ ਗਾ ਕੇ ਪੜ੍ਹ ਸਕਦੇ ਹਾਂ। ਜਦੋਂ ਗਾਉਣਾ ਫਿਰ ਚੇਤੇ ਰੱਖੋ ਕਿ ਅਸੀਂ ਬੈਠੇ ਹਾਂ, ਸਾਡੇ ਨਾਲ ਸਾਡਾ ਯਾਰ Nanak, ਸਾਡਾ ਭਰਾ Nanak, ਸਾਡਾ Guru Nanak ਬੈਠਾ ਹੈ, ਜਿਸ ਨੇ ਸਾਡੀ ਬਾਂਹ ਪਕੜੀ ਹੈ। ਸ਼ਬਦ Guru Nanak ਦਾ ਬੋਲ ਮੇਰੇ ਨੇ, ਤਾਂ ਕਿ ਮੇਰੀ ਸਾਂਝ ਹੈ ਜਿਹੜੀ ਮੇਰੀ ਉਸ ਪ੍ਰਭੂ ਪਰਮਾਤਮਾ ਨਾਲ ਪੈ ਸਕੇ। ਠੀਕ ਹੈ, ਸੋ ਦਿਮਾਗ ਵਿੱਚ ਉਹ ਸੁਰਤ ਲੈ ਕੇ ਆਓ, ਅਸੀਂ ਬੈਠੇ ਹਾਂ, Guru Nanak ਬੈਠਾ, ਸਾਡੇ ਸਾਹਮਣੇ ਸਾਡਾ ਰੱਬ ਬੈਠਾ। ਗੱਲ ਕਰ ਰਹੇ ਹਾਂ ਉਸ ਰੱਬ ਦੇ ਨਾਲ। ਰੱਬਾ ਸਹਸ ਸਿਆਣਪਾਂ ਲੱਖ ਹੋਹੇ ਤਾਂ ਇੱਕ ਨਾ ਚੱਲੈ ਨਾਲ। ਉਹ ਮੇਰੇ ਰੱਬ ਜੀ, ਮੈਂ ਚਾਹੇ ਜਿੰਨਾ ਵੀ ਚਤੁਰ ਚਲਾਕ ਹੋਵਾਂ, ਮੈਂ ਜਿੰਨਾ ਵੀ ਆਪਣੇ ਆਪ ਨੂੰ ਸਿਆਣਾ ਕਹਿ ਲਵਾਂ, ਮੇਰੇ ਰੱਬਾ ਮੈਂ ਜਿੰਨਾ ਮਰਜ਼ੀ ਲੋਕਾਂ ਦੇ ਨਾਲ ਚਲਾਕੀਆਂ ਕਰਕੇ ਲੋਕਾਂ ਨੂੰ ਲੁੱਟ ਲਵਾਂ, ਲੋਕਾਂ ਨੂੰ ਨੀਵਾਂ ਦਿਖਾ ਲਵਾਂ, ਲੋਕਾਂ ਨਾਲ ਠੱਗੀਆਂ ਕਰ ਲਾਂ, ਪਰ ਮੇਰੇ ਮਾਲਕਾ ਜਦੋਂ ਤੇਰੀ ਕਚਹਿਰੀ ਦੇ ਵਿੱਚ ਮੈਂ ਆਉਣਾ, ਜਦੋਂ ਤੇਰੇ ਦਰਬਾਰ ਵਿੱਚ ਮੈਂ ਆਉਣਾ, ਉੱਥੇ ਮੇਰੀ ਇੱਕ ਵੀ ਚੁਸਤ ਚਲਾਕੀ ਨਹੀਂ ਚੱਲਣੀ। ਇਹ ਸਨ ਜੀ ਪਰਮਾਤਮਾ ਨਾਲ ਗੱਲਬਾਤ ਕਰਦੇ ਹੋਏ ਉਸ ਪਰਮਾਤਮਾ ਦੇ ਨਾਲ ਸਾਂਝ ਪਾਉਣੇ। ਹੁਣ ਸਹਿਸ ਹੁੰਦਾ ਜੀ ਹਜ਼ਾਰਾਂ, ਜਿਹੜੇ ਸ਼ਬਦੀ ਅਰਥ ਕਰੀਏ ਆਪਾਂ, ਸਹਿਸ ਹੁੰਦਾ ਹਜ਼ਾਰਾਂ, ਸਿਆਣਪਾਂ ਹੁੰਦੀਆਂ ਜੀ ਚੁਸਤ ਚਲਾਕੀਆਂ ਚਤੁਰਾਈਆਂ, ਵੀ ਮੈਂ ਬੜਾ ਸਿਆਣਾ, ਮੈਨੂੰ ਬੜਾ ਦਿਮਾਗ ਆ, ਮੈਨੂੰ ਬੜੀਆਂ, ਆਪਾਂ ਕਹਿੰਦੇ ਹਾਂ ਵੀ ਮੈਨੂੰ ਪਤਾ ਵੀ ਕਿਵੇਂ ਆਹ ਚੀਜ਼ ਕਰਨੀ ਆ, ਮੈਨੂੰ ਪਤਾ ਵੀ ਫਲਾਨੇ ਬੰਦੇ ਕੋਲ ਕਿਵੇਂ ਇਹ ਚੀਜ਼ਾਂ ਕਢਾਉਣੀਆਂ, ਕਿਵੇਂ ਉਹਦੇ ਕੋਲ ਪੈਸੇ ਲੈਣੇ ਆ, ਉਹ ਤਾਂ ਦੇ ਕੇ ਨਹੀਂ ਰਾਜੀ, ਮੈਂ ਇੱਦਾਂ ਕਰ ਦੇਣਾ। ਇਹ ਸਹਿਸ ਸਿਆਣਪਾਂ ਲੱਖ ਹੋਏ, ਮਹਾਰਾਜ ਕਹਿੰਦੇ ਲੱਖਾਂ ਹਜ਼ਾਰਾਂ ਤੁਹਾਡੇ ਕੋਲ ਚਤੁਰਾਈਆਂ ਹੋਣ, ਠੀਕ ਆ, ਤਾਂ ਇੱਕ ਤੁਹਾਡੇ ਕੋਲ ਤੁਹਾਡੇ ਤਨ ਦੇ ਵਿੱਚ, ਤੁਹਾਡੇ ਇਸ ਦਿਮਾਗ ਦੇ ਵਿੱਚ ਲੱਖਾਂ ਹਜ਼ਾਰਾਂ ਜਿਹੜੀਆਂ ਚਤੁਰਾਈਆਂ ਹੋਣ, ਤਾਂ ਇੱਕ ਨਾ ਚੱਲੇ ਨਾਲ, ਤਾਂ ਇੱਕ ਵੀ ਜਿਹੜੀ ਉਹ ਚਤੁਰ ਚਲਾਕੀ ਹੈ ਤੁਹਾਡੀ ਉਸ ਪ੍ਰਭੂ ਪਰਮਾਤਮਾ ਦੀ ਦਰਗਾਹ ਵਿੱਚ ਨਹੀਂ ਜਾਣੀ। ਇੱਕ ਨਾ ਚੱਲੇ ਨਾਲ ਭਾਵ ਤੁਹਾਡੇ ਮਰਨ ਤੋਂ ਬਾਅਦ ਜਦੋਂ ਤੁਸੀਂ ਉਸ ਪ੍ਰਭੂ ਪਰਮਾਤਮਾ ਦੀ ਕਚਹਿਰੀ 'ਚ ਜਾਣਾ, ਉੱਥੇ ਤੁਹਾਡੀ ਉਹ ਇੱਕ ਵੀ ਚਤੁਰ ਚਲਾਕੀ ਜਿਹੜੀ ਨਹੀਂ ਚੱਲਣੀ। ਠੀਕ ਹੈ, ਹੁਣ ਇੱਥੇ ਜੇ ਚਤੁਰ ਚਲਾਕੀ ਨਹੀਂ ਚੱਲਣੀ ਤਾਂ ਜਿਹੜਾ ਵੀ ਧਨ ਦੌਲਤ ਹੈ ਜਿਹੜਾ ਦੁਨੀਆ ਦਾ, ਉਹ ਵੀ ਨਾਲ ਨਹੀਂ ਜਾਣਾ ਜੀ। ਠੀਕ ਹੈ, ਇਸ ਲਈ ਸਬਰ ਸੰਤੋਖ ਕਰਨਾ ਸਿੱਖੀਏ, ਦਿਮਾਗ ਨੂੰ ਜਿਹੜਾ ਚੁਸਤ ਚਲਾਕੀਆਂ ਤੋਂ ਕੱਢ ਕੇ ਅਸੀਂ ਉਸ ਪਰਮਾਤਮਾ ਦੀ ਬਾਣੀ ਦੇ ਨਾਲ ਜੋੜੀਏ, ਉਸ ਦੀ ਸਮਝ ਦੇ ਨਾਲ ਜੋੜੀਏ, ਉਸਦੇ ਸ਼ੁਕਰਾਨੇ ਨਾਲ ਜੋੜੀਏ। ਮੇਰੇ ਮਾਲਕਾ ਸ਼ੁਕਰਾਨਾ, ਤੂੰ ਇਹ ਸਮਝ ਪਾ ਦਿੱਤੀ। ਕਈ ਵਾਰ ਸਾਨੂੰ ਇਹ ਹੁੰਦਾ ਯਾਰ ਵੀ ਦੂਸਰੇ ਲੋਕ ਸਾਡੇ ਨਾਲ ਚਲਾਕੀਆਂ ਖੇਡਦੇ ਆ, ਦੂਸਰੇ ਲੋਕ ਸਾਡੇ 'ਤੇ, ਜਿਵੇਂ ਆਪਾਂ ਕਹਿ ਦਈਏ Punjabi ਦਾ ਸ਼ਬਦ ਅੱਜ ਕੱਲ੍ਹ ਵੀ ਗੇਮ ਪਾਉਂਦੇ ਆ ਸਾਡੇ 'ਤੇ, ਚਲਾਕੀਆਂ ਖੇਡਦੇ ਆ ਸਾਡੇ ਨਾਲ, ਸਾਨੂੰ ਮੈਨੂੰ ਪਤਾ ਲੱਗ ਜਾਂਦਾ। ਉੱਥੇ ਪਰਮਾਤਮਾ ਉਸ ਨੂੰ ਕਹਿਣ ਦੀ ਬਜਾਏ ਉਸ ਦੀ ਗੱਲ ਸੁਣ ਕੇ ਅਣਗੌਲੀ ਕਰ ਦਿਓ। ਤੁਹਾਨੂੰ ਪਤਾ ਸ਼ੁਕਰਾਨਾ ਕਰੋ, ਮੇਰੇ ਮਾਲਕ ਹੈ ਇੰਨੀ ਸਮਝ ਦਿੱਤੀ ਕਿ ਮੈਂ ਉਸ ਦੀਆਂ ਚਤੁਰ ਚਲਾਕੀਆਂ ਨੂੰ ਦੇਖ ਸਕਿਆ।
ਕਿਉਂਕਿ ਜੇ ਤੂੰ ਇੰਨੀ ਸਮਝ ਬਣਾ ਦਿੰਦਾ ਤਾਂ ਸ਼ਾਇਦ ਮੈਂ ਉਸ ਦੀਆਂ ਚੁਸਤ ਚਲਾਕੀਆਂ 'ਚ ਆ ਜਾਣਾ ਸੀ ਜਾਂ ਪਹਿਲਾਂ ਆਉਂਦਾ ਰਿਹਾ। ਤੇਰਾ ਸ਼ੁਕਰਾਨਾ, ਤੂੰ ਮੈਨੂੰ ਸਮਝ ਦਿੱਤੀ, ਮੈਂ ਹੁਣ ਉਸ ਦੀਆਂ ਚਤੁਰ ਚਲਾਕੀਆਂ 'ਚ ਨਹੀਂ ਆਉਂਦਾ। ਰਹਿਮਤ ਕਰ ਦੇ, ਤੂੰ ਉਸ ਨੂੰ ਵੀ ਮੱਤ ਬਖਸ਼ ਤਾਂ ਕਿ ਉਹ ਕਿਸੇ ਹੋਰ ਨਾਲ ਇਹੋ ਜਿਹੀਆਂ ਚਲਾਕੀਆਂ ਨਾ ਕਰੇ, ਕਿਸੇ ਹੋਰ ਦਾ ਦਿਲ ਨਾ ਦੁਖਾਵੇ। ਜਦੋਂ ਤੁਸੀਂ ਉਸ ਦਾ ਭਲਾ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਇਹ ਇਹੀ ਚੀਜ਼ ਹੈ ਜੀ। ਬੁਰੇ ਦਾ ਭਲਾ ਮੰਗਣਾ ਜਦੋਂ ਕੋਈ ਸਾਡੇ ਨਾਲ ਕੋਈ ਗਲਤ ਕਰਦਾ, ਠੀਕ ਹੈ, ਕੁਛ ਹੱਦ ਤੱਕ ਜਿਹੜਾ ਹੁੰਦਾ ਇਹ ਵਧੀਆ ਗੱਲ ਹੁੰਦੀ ਹੈ। ਜੇਕਰ ਜਦੋਂ ਪਤਾ ਹੁੰਦਾ ਵੀ ਜਾਨ 'ਤੇ ਆ ਗਈ, ਠੀਕ ਹੈ, ਉੱਥੇ ਹਥਿਆਰ ਚੱਕ ਲੈਣੇ ਵੀ ਜਾਇਜ਼ ਨੇ। ਪਰ ਜਿੰਨਾ ਟਾਈਮ ਪਤਾ ਕਿ ਸਾਡਾ ਕੋਈ ਬਾਹਲਾ ਨੁਕਸਾਨ ਨਹੀਂ ਹੋਇਆ, ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਠੀਕ ਹੈ, ਮਾਨੀ ਮਾਲ ਦਾ ਤਾਂ ਇਹ ਹੈ ਜੀ ਅੱਜ ਚਲੇ ਗਿਆ ਕੱਲ੍ਹ ਨੂੰ ਆ ਵੀ ਜਾਏਗਾ, ਠੀਕ ਹੈ। ਜੇ ਜਾਨੀ ਨੁਕਸਾਨ ਨਹੀਂ ਹੁੰਦਾ, ਕਿਸੇ ਮਨੁੱਖ ਦੀ ਕੋਈ ਜਾਨ ਨਹੀਂ ਜਾਂਦੀ, ਅਤੇ ਜ਼ਿਆਦਾਤਰ ਸਾਡਾ ਕੋਈ ਜੇ ਪੈਸੇ ਦਾ ਨੁਕਸਾਨ ਵੀ ਨਹੀਂ ਹੁੰਦਾ, ਤਾਂ ਪਰਮਾਤਮਾ ਦਾ ਸ਼ੁਕਰਾਨਾ ਕਰਕੇ ਅੱਗੇ ਚੱਲੋ। ਸਮੱਤ ਦਿਓ, ਪਰਮਾਤਮਾ ਵੀ ਉਸਨੂੰ ਸਮੱਤ ਬਖਸ਼ੇ, ਠੀਕ ਹੈ, ਕਿਉਂਕਿ ਪਰਮਾਤਮਾ ਬੜਾ ਦਿਆਲ ਹੈ ਜੀ। ਇਹ ਸਾਹ ਵੀ ਤੁਹਾਨੂੰ ਪਰਮਾਤਮਾ ਨੇ ਦਿੱਤਾ, ਜੇ ਉਹ ਚਾਹਵੇ ਤਾਂ ਅਗਲਾ ਸਾਹ ਨਹੀਂ ਦੇ ਸਕਦਾ। ਹੱਥ ਪੈਰ ਦਿੱਤੇ ਨੇ। ਮਨੁੱਖ ਕਈ ਵਾਰ ਉੱਚੋਂ ਨੀਚੇ ਡਿੱਗ ਕੇ ਮੈਂ ਫਿਰ ਉਦੋਂ ਵੱਧ ਉਚਾਈਆਂ 'ਤੇ ਜਾਂਦੇ ਦੇਖੇ ਆ ਜੀ। ਇਹ ਜਿਹੜੇ ਜਾਣਦੇ ਨੇ, ਤੁਸੀਂ ਜਾਣਦੇ ਹੋਵੋਗੇ, ਸ਼ਾਇਦ ਤੁਸੀਂ ਵੀ ਉਹਨਾਂ 'ਚੋਂ ਹੋਵੋ, ਠੀਕ ਹੈ, ਕਿ ਕਿਤੇ ਸਾਡੇ ਕੋਲ ਜੇ ਮੰਨ ਲਾ ਪੰਜ ਦਸ ਕਿੱਲੇ ਸੀ, ਕਈ ਵਾਰ ਸਾਡੇ ਰਿਸ਼ਤੇਦਾਰ ਖੋਹ ਵੀ ਲੈਂਦੇ ਆ, ਇੱਕ ਵੀ ਨਹੀਂ ਰਹਿੰਦਾ, ਤਾਂ ਫਿਰ ਇੰਨੀ ਮਿਹਨਤ ਕਰਦਾ ਬੰਦਾ ਵੀਹ ਪੰਜਾਹ ਕਿੱਲੇ ਬਣਾ ਲੈਂਦਾ ਅਤੇ ਉਹ ਜਿਨ੍ਹਾਂ ਨੇ ਖੋਹੇ ਸੀ ਉਹਨਾਂ ਦੇ ਉਹ ਵੀ ਜਿਹੜੇ ਪੰਜ ਖੋਹੇ ਸੀ ਅਤੇ ਦਸ ਪੰਦਰਾਂ ਉਹਨਾਂ ਦੇ ਆਪਦੇ ਹੋਣਗੇ, ਉਹ ਵੀ ਵਿਕ ਜਾਂਦੇ ਆ। ਉਹ ਕਿਸੇ ਦੇ ਪੰਜ ਖੋਹ ਕੇ ਜੇ ਵੀਹ ਬਣਾਏ ਸੀ ਤਾਂ ਉਹਨਾਂ ਦੇ ਦੋ ਵੀ ਨਹੀਂ ਰਹਿੰਦੇ, ਠੀਕ ਹੈ। ਇਹ ਪਰਮਾਤਮਾ ਜਾਣੀ ਜਾਣ ਹੈ ਜੀ। ਇਹੀ ਪਰਮਾਤਮਾ, ਇਹੀ ਕਰਮ ਆ ਜਿਹੜੇ ਕਈ ਵਾਰ ਸਾਨੂੰ ਭੋਗਣੇ ਪੈਂਦੇ ਨੇ। ਤੁਸੀਂ ਕਿਸੇ ਦਾ ਇੱਕ ਖੋਹਦੇ ਹੋ ਤਾਂ ਪਰਮਾਤਮਾ ਦਸ ਵੀ ਖੋਹ ਸਕਦਾ, ਠੀਕ ਹੈ। ਇੱਕ ਸ਼ਬਦ ਆਉਂਦਾ ਜੀ ਕਿ ਏਕ ਭੀ ਨਾ ਦੇ ਦਸ ਭੀ ਹਰ ਲੈ। ਕਈ ਵਾਰ ਅਸੀਂ ਪਰਮਾਤਮਾ ਨੂੰ ਗਿਲਾ ਸ਼ਿਕਵਾ ਕਰ ਲੈਂਦੇ, ਪਰਮਾਤਮਾ ਤੂੰ ਮੈਨੂੰ ਆਹ ਚੀਜ਼ ਦਿੱਤੀ ਨਹੀਂ, ਆਹ ਦਿੱਤੀ ਨਹੀਂ। ਮਹਾਰਾਜ ਕਹਿੰਦੇ ਨੇ ਮੂਰਖਾ, ਤੂੰ ਜੇ ਤੈਨੂੰ ਇੱਕ ਵੀ ਨਾ ਦੇਵੇ ਤੇ ਤੇਰੇ ਕੋਲ ਦਸ ਖੋਹ ਵੀ ਲਵੇ ਤਉ ਮੂੜਾ ਦਸ ਕਹਾਂ ਕਰੇ, ਫਿਰ ਮੂਰਖ ਮਨਾ ਕੀ ਕਰ ਲੇਗਾ। ਬਾਣੀ ਸਾਰੀ ਦੀ ਸਾਰੀ ਸਾਡੇ ਮਨ ਨੂੰ ਸਮਝਾਉਂਦੀ। ਉਹ ਮੇਰੇ ਮਿੱਤਰ ਪਿਆਰਿਆ ਮਨਾ, ਸ਼ੁਕਰਾਨਾ ਕਰ ਉਸ ਪਰਮਾਤਮਾ ਦਾ ਕਿ ਉਸਨੇ ਤੈਨੂੰ ਸਵਾਸ ਦਿੱਤੇ ਆ। ਸਵਾਸ ਸਵਾਸ ਸਿਮਰੋ ਗੋਬਿੰਦ, ਇਹੀ ਚੀਜ਼ ਹੈ, ਉਸ ਦਾ ਸ਼ੁਕਰਾਨਾ ਕਰਨਾ। ਮਾਲਕਾ ਮੇਰੇ ਹੱਥ ਦਿੱਤੇ, ਮੇਰੇ ਪੈਰ ਦਿੱਤੇ, ਮੈਨੂੰ ਵਧੀਆ ਧੀ ਪੁੱਤ ਦੇਤਾ। ਅੱਜ ਨਹੀਂ ਕੱਲ੍ਹ ਨੂੰ, ਕੱਲ੍ਹ ਨੂੰ ਨਹੀਂ ਪਰਸੋਂ ਨੂੰ, ਮੈਂ ਨਹੀਂ ਤਾਂ ਮੇਰੀ ਅੱਗੇ ਔਲਾਦ ਮੈਨੂੰ ਵਧੀਆ ਦਿਨ ਦਿਖਾ ਸਕਦੀ ਹੈ। ਤੇਰੇ ਨਾਲ ਜੁੜ ਗਈ, ਚਾਹੇ ਪੈਸੇ ਨਹੀਂ ਵੀ ਹੈਗੇ। ਕਈ ਅੱਜ ਤਾਂ ਨਹੀਂ, ਪਰਮਾਤਮਾ ਜਾਣਦਾ ਜੀ, ਜਿਨ੍ਹਾਂ ਕੋਲ ਕਰੋੜਾਂ ਕਰੋੜਾਂ ਰੁਪਏ ਨੇ, ਕਈ ਵਾਰ ਉਹਨਾਂ ਦੀ ਧੀ ਪੁੱਤ ਹੀ ਇਹੋ ਜਿਹੀ ਨਿਕਲ ਜਾਂਦੀ ਹੈ, ਔਲਾਦ ਹੀ ਨਸ਼ਿਆਂ 'ਚ ਨਿਕਲ ਜਾਂਦੀ ਹੈ, ਮਰ ਜਾਂਦੀ ਹੈ ਅਤੇ ਬਾਅਦ 'ਚ ਪਛਤਾਉਂਦੇ ਫਿਰਦੇ ਨੇ, ਠੀਕ ਹੈ। ਇਸ ਲਈ ਕੋਸ਼ਿਸ਼ ਇਹ ਕਰੋ ਦੂਸਰਿਆਂ ਨੂੰ ਸਮਝਾਉਣ ਦੀ ਬਜਾਏ, ਕਹਿਣ ਦੀ ਬਜਾਏ, ਤੁਸੀਂ ਆਪਣੇ ਮਨ ਦੀ, ਜਿਵੇਂ ਮੈਂ ਆਪਣੇ ਮਨ ਦੀ ਪਰਮਾਤਮਾ ਨਾਲ ਗੱਲਾਂ ਕਰਦਾ, ਸਾਂਝ ਪਾਉਂਦਾ, ਸ਼ੁਕਰਾਨਾ ਮੇਰੇ ਮਾਲਕਾ ਤੂੰ ਆਹ ਸਮਝ ਬਖਸ਼ੀ, ਸ਼ੁਕਰਾਨਾ ਮੇਰੇ ਮਾਲਕਾ ਤੂੰ ਆਹ ਸਮਝ ਬਖਸ਼ੀ, ਇਕੱਲੀ ਇਕੱਲੀ ਚੀਜ਼ ਦਾ ਸ਼ੁਕਰਾਨਾ ਕਰਨ ਲੱਗ ਜਾਓ। ਜਦੋਂ ਵੀ ਚੇਤੇ ਆਉਂਦਾ, ਸ਼ੁਕਰਾਨਾ ਕਰਨ ਲੱਗ ਜਾਓ ਤੇ ਦੂਸਰਿਆਂ ਦਾ ਭਲਾ ਮੰਗਣ ਲੱਗ ਜਾਓ, ਬਹੁਤ ਤਬਦੀਲੀ ਤੁਹਾਡੇ ਵਿੱਚ ਆਪਣੇ ਆਪ ਆ ਜਾਏਗੀ। ਬਹੁਤ ਸਾਰੇ ਜਿਹੜੇ ਮਾਨਸਿਕ ਰੋਗ ਆ ਨਾ, ਜਿਹਨੂੰ ਆਪਾਂ ਡਿਪਰੈਸ਼ਨ ਕਹਿੰਦੇ ਹਾਂ, ਐਂਗਜ਼ਾਇਟੀ ਕਹਿੰਦੇ ਹਾਂ, ਸਟ੍ਰੈਸ ਕਹਿੰਦੇ ਹਾਂ, ਇਹ ਆਪਣੇ ਆਪ ਹਟਣ ਲੱਗ ਜਾਣੇ। ਬਾਣੀ ਆਹੀ ਚੀਜ਼ ਸਾਨੂੰ ਸਮਝਾਉਂਦੀ ਹੈ ਕਿ ਮਾਨਸਿਕ ਰੋਗਾਂ ਦੇ ਨਾਲ ਕਿਵੇਂ ਨਜਿੱਠਣਾ, ਕਿਵੇਂ ਆਪਣੇ ਆਪ ਨੂੰ, ਕਿਵੇਂ ਆਪਣੀ ਸੁਰਤ ਨੂੰ ਇਸ ਦੁਨੀਆ ਤੋਂ ਉੱਪਰ ਲੈ ਕੇ ਜਾਣਾ। ਬਾਣੀ ਵਿੱਚ ਆਉਂਦਾ ਜੀ, ਇਹ ਸਮ ਆਹੀ ਚੀਜ਼ਾਂ ਸਮਝਣ ਦੇ ਨਾਲ ਮਨੁੱਖ ਜਿਹੜਾ ਗਾ, ਜਿਵੇਂ ਸੁਣਿਆ ਸਿੱਧ ਪੀਰ ਸੁਰਨਾਥ, ਸੁਣਿਆ ਧਰਤ ਧਵਲ ਆਕਾਸ਼, ਇਹ ਪਤਾ ਲੱਗ ਜਾਂਦਾ ਆਪਣੇ ਆਪ। ਸਾਡੀ ਸੁਰਤ ਜਿਹੜੀ ਹੈ ਉਹ ਦੇਵੀ ਦੇਵਤੇ ਵਰਗੇ ਹੁੰਦੀ। ਆਪਾਂ ਜਦੋਂ ਉੱਥੇ ਜਾਵਾਂਗੇ ਆਪਾਂ ਬੜੇ ਡੀਟੇਲ ਵਿੱਚ ਸਮਝਾਂਗੇ। ਆਹ ਕੱਲੀ ਕੱਲੀ ਚੀਜ਼ ਸਮਝ ਕੇ, ਪਰਮਾਤਮਾ ਨਾਲ ਗੱਲਾਂ ਕਰਕੇ, ਉਸ ਦੇ ਨਾਲ ਬੇਨਤੀਆਂ ਕਰਕੇ, ਮੰਗ ਕੇ ਉਸ ਕੋਲੋਂ ਜਦੋਂ ਅਸੀਂ ਬਾਣੀ ਪੜ੍ਹਾਂਗੇ ਤਾਂ ਸਵਾਦ ਦੇਖਿਓ ਜੀ ਕਿੰਨਾ ਆਉਂਦਾ। ਗਾ ਕੇ ਬਾਣੀ ਨੂੰ ਪੜ੍ਹੋ, ਦਿਮਾਗ ਵਿੱਚੋਂ ਇਮੇਜ ਬਣਾ ਲਓ, ਤੁਸੀਂ ਬੈਠੇ ਜਿੱਥੇ ਵੀ ਤੁਹਾਨੂੰ ਵਧੀਆ ਲੱਗਦਾ। ਜਿਵੇਂ ਮੈਂ ਦੱਸਿਆ ਸੀ ਕਿ ਮੈਨੂੰ ਵਧੀਆ ਲੱਗਦਾ ਕਿ ਮੈਂ ਅਸਮਾਨ ਦੇ ਵਿੱਚ ਹਾਂ, ਦੂਰ ਨਿੱਕੇ ਨਿੱਕੇ ਟਿਮਟਮਾਉਂਦੇ ਤਾਰੇ ਨਜ਼ਰ ਆਉਂਦੇ ਨੇ, ਮੈਂ ਬੈਠਾ ਅਸਮਾਨ 'ਚ, ਮੇਰੇ ਨਾਲ ਮੇਰਾ Guru Nanak ਬੈਠਾ ਹੈ, ਮੇਰਾ ਭਰਾ Nanak ਬੈਠਾ ਹੈ, ਮੇਰੇ ਸਾਹਮਣੇ ਇੱਕ ਤਖਤ 'ਤੇ ਰੱਬ ਬੈਠਾ ਹੈ। ਮੈਨੂੰ ਪਤਾ ਨਹੀਂ ਕਿੱਦਾਂ ਦਾ ਲੱਗਦਾ, ਪਰ ਮੇਰਾ ਰੱਬ ਮੇਰੇ ਸਾਹਮਣੇ ਬੈਠਾ ਹੈ, ਜਿਸ ਦੇ ਚਰਨਾਂ ਦੇ ਵਿੱਚ ਮੈਂ ਬੇਨਤੀ ਕਰਦਾ, ਕਿਉਂਕਿ ਨੂਰ ਹੀ ਇੰਨਾ ਕਿ ਮੈਂ ਦੇਖ ਨਹੀਂ ਸਕਦਾ, ਨਾ ਮੈਨੂੰ ਇਹ ਪਤਾ ਕਿਵੇਂ ਹੈ ਕਿਵੇਂ ਦਾ ਨਹੀਂ। ਜਿਹੜੇ ਲੋਕ ਕਹਿੰਦੇ ਨੇ ਕਿ ਦਾੜ੍ਹੀ ਇਹ ਚਿੱਟੀ ਇੱਦਾਂ ਹੁੰਦਾ, ਰੱਬ ਮਾਫ ਕਰਨਾ ਜੀ, ਰੱਬ ਸਾਨੂੰ ਉਵੇਂ ਦਾ ਹੀ ਦਿਖੇਗਾ ਜਿਵੇਂ ਅਸੀਂ ਚਾਹਾਂਗੇ। ਜਦੋਂ ਤੁਸੀਂ ਇਹ ਕਹਿ ਲਓ ਕਿ ਪਰਮਾਤਮਾ ਦਾ ਕੋਈ ਸਰੂਪ ਨਹੀਂ ਹੈ, ਪਰਮਾਤਮਾ ਕੋਈ ਬੰਦਾ ਨਹੀਂ ਹੈ, ਕੋਈ ਬੁੜੀ ਨਹੀਂ ਹੈ, ਪਰਮਾਤਮਾ ਕੋਈ ਪਸ਼ੂ ਪੰਛੀ ਨਹੀਂ ਹੈ, ਜਿਵੇਂ ਦੱਸਿਆ ਗਿਆ, ਤਾਂ ਉਦੋਂ ਤੁਹਾਨੂੰ ਬਸ ਇੱਕ ਸ਼ਕਤੀ ਨਜ਼ਰ ਆਏਗੀ ਜੀ। ਜਿਵੇਂ ਮੰਨ ਲਓ ਸੂਰਜ ਦੀਆਂ ਕਿਰਨਾਂ, ਜਿਵੇਂ ਇਲੈਕਟ੍ਰੀਸਿਟੀ ਹੁੰਦੀ ਹੈ ਨਾ, ਬਿਜਲੀ ਐਵੇਂ ਚੰਗਿਆੜੇ ਮਾਰਦੀ, ਬਸ ਇੱਦਾਂ ਲੱਗੇ ਕਿ ਪਰਮਾਤਮਾ ਸਾਹਮਣੇ ਬੈਠਾ ਬੜਾ ਖੁਸ਼ ਹੈ, ਬੜਾ ਜਿਵੇਂ ਕਹਿੰਦੇ ਨੇ ਕਿ ਵਾਰਮ ਜਿਹਾ ਫੀਲ ਫੀਲਿੰਗ ਆਉਂਦੀ ਹੈ ਜੀ ਬੰਦੇ ਨੂੰ, ਬੜੀ ਨਿੱਘ ਜਿਹਾ ਮਹਿਸੂਸ ਹੁੰਦਾ, ਗਰਮੀ ਵੀ ਨਹੀਂ ਲੱਗਦੀ, ਠੰਡ ਵਿੱਚ ਵੀ ਬੜਾ ਨਿੱਘ ਮਹਿਸੂਸ ਹੁੰਦਾ ਇੱਦਾਂ ਬੈਠਾ, ਅਤੇ ਨਜ਼ਾਰੇ ਆਉਂਦੇ ਆ ਜੀ। ਪਰਮਾਤਮਾ ਨਾਲ ਸਾਂਝ ਪਾਓ, ਉਸ ਨਾਲ ਉਸ ਦੇ ਨਾਲ ਜੁੜੋ। ਬਾਣੀ ਜਦੋਂ ਪੜ੍ਹਨੀ ਆਪਣੀ ਸੁਰਤ ਦੇ ਵਿੱਚ ਪਰਮਾਤਮਾ ਨੂੰ ਸਮਝ ਕੇ, ਇਕੱਲੇ ਇਕੱਲੇ ਸ਼ਬਦ ਨੂੰ ਸਮਝ ਕੇ ਵੀ ਮੇਰੇ ਮਾਲਕਾ, ਲੱਖਾਂ ਕਰੋੜਾਂ ਵਿੱਚ ਚਤੁਰਾਈਆਂ ਮੇਰੇ ਕੋਲ ਹੋਣ, ਪਰ ਮੈਨੂੰ ਪਤਾ ਵੀ ਤੇਰੇ ਸਾਹਮਣੇ ਮੇਰੀ ਇੱਕ ਵੀ ਚਤੁਰਾਈ ਨਹੀਂ ਚੱਲਣੀ। ਠੀਕ ਹੈ, ਇਹ ਸੀ ਜੀ ਸਹਿਸ ਸਿਆਣਪਾਂ ਲਖ ਹੋਹੇ ਤਾਂ ਇੱਕ ਨਾ ਚੱਲੇ ਨਾਲ। ਇਹ ਤਨ ਤੇ ਮਨ ਦੀ ਗੱਲ ਹੋਈ ਹੈ ਜੀ। ਫਿਰ ਜਿਵੇਂ ਸੋਚੇ ਸੋਚ ਨਾ ਹੋਵੇ, ਠੀਕ ਹੈ, ਫਿਰ ਚੁੱਪੇ ਚੁੱਪ ਨਾ ਹੋਵੇ, ਫਿਰ ਭੁੱਖਿਆਂ ਭੁੱਖ ਨਾ ਉਤਰੀ। ਹੁਣ ਸਹਿਸ ਸਿਆਣਪਾਂ ਤਨ ਅਤੇ ਮਨ ਦੀ ਗੱਲ ਕਿ ਮੇਰੀ ਜਿਹੜੀ ਦਿਮਾਗ ਦੇ ਵਿੱਚ ਮੇਰੀਆਂ ਜਿਹੜੀਆਂ ਚਤੁਰ ਚਲਾਕੀਆਂ ਉਹ ਮੇਰੇ ਨਾਲ ਨਹੀਂ ਜਾਣੀਆਂ। ਇਹ ਸੀ ਜੀ ਪਹਿਲੀ ਪੌੜੀ ਦੀ ਚੌਥੀ ਪੰਕਤੀ। ਅੱਜ ਲਈ ਇੰਨਾ ਹੀ ਜੀ। Waheguru Ji Ka Khalsa, Waheguru Ji Ki Fateh ਜੀ।